ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ ਉਚੇਚੇ ਤੌਰ ਤੇ ਕਿ ਜਿਨ੍ਹਾਂ ਨੇ ਇੱਥੇ ਪਹੁੰਚਣ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ੇ, ਇੰਨਾ ਨਿੱਘਾ ਸਵਾਗਤ ਕੀਤਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਨਾਲ ਹੀ ਮੁਬਾਰਕਬਾਦ ਵੀ ਕਿ ਜੋ ਇੱਕ ਲੰਬੇ ਸਮੇਂ ਤੋਂ ਸਾਇੰਸ ਲੈਬ ਦੀ ਲੋੜ ਮਹਿਸੂਸ ਹੋ ਰਹੀ ਸੀਗੀ, ਉਹਦਾ ਉਦਘਾਟਨ ਜਿਹੜਾ ਅੱਜ ਹੋਇਆ, ਬੱਚਿਆਂ ਨੂੰ ਸਮਰਪਿਤ ਕੀਤੀ ਹੈ। ਸਾਡੀ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ। ਉੱਥੇ ਮੈਂ ਬੱਚਿਆਂ ਨੂੰ ਔਰ ਮਾਪਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਉਹੀ ਦੇਸ਼, ਉਹੀ ਸਮਾਜ ਤਰੱਕੀਆਂ ਕਰਦੇ ਨੇ, ਉਹੀ ਸਿਖਰਾਂ ਤੇ ਪਹੁੰਚਦੇ ਨੇ ਜਿਹੜੇ ਦੇਸ਼, ਮੁਲਕ, ਸਮਾਜ ਔਰ ਰਾਜ ਆਪਣੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਨ, ਸਭ ਤੋਂ ਵੱਧ ਨਿਵੇਸ਼ ਕਰਨ। ਨਿਵੇਸ਼ ਇਕੱਲੇ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ, ਨਿਵੇਸ਼ ਸਮਾਂ ਦੇਣ ਦੇ ਰੂਪ ਦੇ ਵਿੱਚ, ਬੱਚਿਆਂ ਤੇ ਮਿਹਨਤ ਕਰਨ ਦੇ ਰੂਪ ਦੇ ਵਿੱਚ। ਜਿਹੜੇ ਜਿਹੜੇ ਇਹ ਨਿਵੇਸ਼ ਕਰਦੇ ਨੇ, ਉਹੀ ਦੁਨੀਆ ਦੇ ਉੱਪਰ ਰਾਜ ਕਰਦੇ ਨੇ। ਅੱਜ ਅਮਰੀਕਾ ਦੇਖ ਲਓ, ਯੂਰਪ ਦੇਖ ਲਓ, ਉਹਨਾਂ ਮੁਲਕਾਂ ਨੇ ਸਿੱਖਿਆ ਨੂੰ ਆਪਦੀ ਜ਼ਿੰਮੇਵਾਰੀ ਸਮਝਿਆ। ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਨੁਹਾਰ ਬਦਲਣ ਦਾ ਕੰਮ ਚੱਲ ਰਿਹਾ ਹੈ ਔਰ ਬਹੁਤ ਸਾਰੇ ਸਕੂਲ, ਅਣਗਿਣਤ ਸਕੂਲ ਇਹੋ ਜਿਹੇ ਸੀ ਪੰਜਾਬ ਦੇ ਵਿੱਚ ਜਿੱਥੇ ਕਿਸੇ ਦੀ ਬਾਉਂਡਰੀ ਵਾਲ ਨਹੀਂ, ਕਿਤੇ ਕਮਰੇ ਨਹੀਂ ਪੂਰੇ ਹੈਗੇ, ਕਿਤੇ ਲੈਬੋਰਟਰੀਜ਼ ਨਹੀਂ ਹੈਗੀਆਂ, ਕਿਤੇ ਟਾਇਲਟ ਨਹੀਂ ਹੈਗੇ, ਕਿਤੇ ਬੈਂਚ ਨਹੀਂ ਹੈਗੇ, ਫਰਨੀਚਰ ਨਹੀਂ ਹੈਗੇ। ਇਹ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਘਾਟ ਸੀ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਕੰਮ ਨੇ ਜਿਹੜੇ ਇਹਨਾਂ ਵਿੱਚੋਂ ਕੰਪਲੀਟ ਹੋ ਚੁੱਕੇ, ਜਿਹਦੀ ਵਜ੍ਹਾ ਕਰਕੇ ਅੱਜ ਇੱਕ ਨੁਹਾਰ ਹੈ ਜਿਹੜੀ ਉਹ ਸਕੂਲਾਂ ਦੀ, ਸਰਕਾਰੀ ਸਕੂਲਾਂ ਦੀ ਬਦਲੀ ਜਾ ਰਹੀ ਹੈ। ਇਸ ਨਗਰ ਦੇ ਵਿੱਚ ਹੁਣ ਤੱਕ ਤਕਰੀਬਨ ਸਵਾ ਕੁ ਪੰਜ ਕਰੋੜ ਦੇ ਕਰੀਬ ਜਿਹੜੇ, ਚਾਹੇ ਜਿਹਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਦਾ ਤਕਰੀਬਨ ਤਿੰਨ ਕਰੋੜ ਨੱਬੇ ਲੱਖ ਰੁਪਇਆ, ਲਾਇਬ੍ਰੇਰੀ ਵਾਸਤੇ, ਯਾਦਗਾਰ ਗੇਟ ਵਾਸਤੇ, ਬਹੁਤ ਸਾਰੇ ਕੰਮਾਂ ਦੇ ਵਾਸਤੇ ਜਿਹੜੇ ਫੰਡਸ ਨੇ ਆ ਵੀ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨਗਰ ਦੇ ਲਈ ਹੋਰ ਵੀ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਆਉਣਗੇ। ਮੇਰਾ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਹੈ।